ਸਾਰਿਆਂ ਨੂੰ ਜੈ ਮਸੀਹ ਦੀ। ਆਸ਼ਾ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋ, ਕਿਉਂਕਿ ਸਾਡਾ ਪਰਮੇਸ਼ਰ ਹਮੇਸ਼ਾ ਭਲਾ ਹੈ। ਆਮੀਨ। ਉਹ ਪਰਮੇਸ਼ਰ ਹਮੇਸ਼ਾ ਭਲਾ ਹੈ ਤੇ ਭਲਾ ਰਹੇਗਾ। ਤੇ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਨਾ ਚਾਹਾਂਗੀ ਜਿੰਨੇ ਜਣ ਵੀਡੀਓ ਨੂੰ ਦੇਖ ਰਹੇ ਨੇ ਤੇ ਜਿੰਨੇ ਜਣੇ ਪਿਛਲੀ ਵਾਰ ਤੁਸੀਂ ਵੀਡੀਓ ਨੂੰ ਦੇਖਿਆ, ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਤੁਹਾਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਕਿ ਜੇਕਰ ਇਸ ਵੀਡੀਓ ਦੇ ਦੁਆਰਾ ਪਰਮੇਸ਼ਰ ਤੁਹਾਡੇ ਨਾਲ ਗੱਲਾਂ ਕਰ ਰਹੇ ਨੇ ਜਾਂ ਤੁਸੀਂ ਕੁਝ ਨਵਾਂ ਸਿੱਖ ਰਹੇ ਹੋ, ਤੇ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਦੁਆਰਾ ਦੱਸੋ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ। ਤੇ ਆਓ ਅਸੀਂ ਅੱਜ ਦੇ ਵਚਨ ਦੀ ਵੱਲ ਵਧਦੇ ਹਾਂ। ਅੱਜ ਦਾ ਵਚਨ ਸਾਡੇ ਨਾਲ ਕੀ ਗੱਲਾਂ ਕਰਨਾ ਚਾਹੁੰਦਾ ਹੈ? ਤੇ ਜਦੋਂ ਅਸੀਂ ਪੜ੍ਹਦੇ ਹਾਂ ਲੂਕਾ ਦੀ ਅੰਜੀਲ 12 ਅਧਿਆਇ 31 ਵਚਨ ਦੇ ਵਿੱਚ, ਉਸ ਦੇ ਵਿੱਚ ਕੀ ਲਿਖਿਆ ਹੈ? ਵਚਨ ਵਿੱਚ ਲਿਖਿਆ ਹੈ ਕਿ ਪਹਿਲਾਂ ਤੁਸੀਂ ਪਰਮੇਸ਼ਰ ਦੇ ਰਾਜ, ਧਰਮ ਤੇ ਰਾਜ ਦੀ ਖੋਜ ਕਰੋ, ਤਾਂ ਇਹ ਸਾਰੀਆਂ ਵਸਤਾਂ ਤੁਹਾਨੂੰ ਦਿੱਤੀਆਂ ਜਾਣਗੀਆਂ। ਆਮੀਨ। ਤੇ ਪਿਛਲੀ ਵਾਰ ਅਸੀਂ ਜਦੋਂ ਵਚਨ ਸ਼ੇਅਰ ਕੀਤਾ ਸੀ, ਵਚਨ ਦੇ ਵਿੱਚੋਂ ਸਿੱਖਿਆ ਸੀ, ਤੇ ਅਸੀਂ ਗੱਲਬਾਤ ਕੀਤੀ ਸੀ ਪਰਮੇਸ਼ਰ ਦੀ ਪ੍ਰਾਰਥਨਾ, ਕਿ ਪ੍ਰਾਰਥਨਾ ਕੀ ਹੈ, ਪਰਮੇਸ਼ਰ ਨਾਲ ਪ੍ਰਾਰਥਨਾ ਸਾਨੂੰ ਕਿਉਂ ਕਰਨੀ ਚਾਹੀਦੀ ਹੈ। ਤੇ ਪਰਮੇਸ਼ਰ ਦੀ, ਪ੍ਰਭੂ ਦੀ ਪ੍ਰਾਰਥਨਾ ਬਾਰੇ ਅਸੀਂ ਸਿੱਖਿਆ ਸੀ ਕਿ ਹੇ ਪਿਤਾ ਜੋ ਤੂੰ ਸਵਰਗ ਵਿੱਚ ਹੈ, ਤੁਹਾਡਾ ਰਾਜ ਆਵੇ, ਤੁਹਾਡੀ ਮਰਜ਼ੀ ਪੂਰੀ ਹੋਵੇ, ਜਿਸ ਤਰ੍ਹਾਂ ਸਵਰਗ ਦੇ ਵਿੱਚ ਪੂਰੀ ਹੁੰਦੀ ਜ਼ਮੀਨ ਤੇ ਵੀ ਹੋਵੇ। ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ, ਸਾਡੇ ਕਰਜ਼ ਸਾਨੂੰ ਮਾਫ ਕਰ, ਜਿਸ ਤਰ੍ਹਾਂ ਅਸੀਂ ਆਪਣੇ ਕਰਜ਼ਦਾਰਾਂ ਨੂੰ ਮਾਫ ਕਰਦੇ ਹਾਂ, ਸਾਨੂੰ ਅਜਮਾਇਸ਼ 'ਚ ਨਾ ਪਾ, ਸਗੋਂ ਬੁਰਾਈ ਤੋਂ ਬਚਾ। ਇਸ ਤਰ੍ਹਾਂ ਅਸੀਂ ਪ੍ਰਾਰਥਨਾ ਕੀਤੀ ਸੀ। ਤੇ ਅੱਜ ਅਸੀਂ ਸਿੱਖਣ ਜਾ ਰਹੇ ਹਾਂ ਕਿ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਉਦੇਸ਼ ਲਈ ਪ੍ਰਾਰਥਨਾ ਕਰੋ। ਪਰਮੇਸ਼ਰ ਦਾ ਉਦੇਸ਼ ਕੀ ਹੈ ਤੇ ਅਸੀਂ ਕਿਸ ਤਰ੍ਹਾਂ ਪਰਮੇਸ਼ਰ ਦੇ ਉਦੇਸ਼ ਲਈ ਪ੍ਰਾਰਥਨਾ ਕਰ ਸਕਦੇ ਹਾਂ। ਤੇ ਆਈਏ ਅਸੀਂ ਵਚਨ ਦੇ ਵਿੱਚੋਂ ਸਿੱਖਦੇ ਹਾਂ ਕਿ ਪਰਮੇਸ਼ਰ ਦਾ ਉਦੇਸ਼ ਕੀ ਹੈ ਤੇ ਕਿਸ ਤਰ੍ਹਾਂ ਅਸੀਂ ਪ੍ਰਾਰਥਨਾ ਕਰ ਸਕਦੇ ਹਾਂ। ਤੇ ਪਰਮੇਸ਼ਰ ਦੇ ਉਦੇਸ਼ ਲਈ ਪ੍ਰਾਰਥਨਾ ਕਰਨ ਦੇ ਲਈ ਸਾਨੂੰ ਸਾਰਿਆਂ ਤੋਂ ਪਹਿਲਾ ਸਥਾਨ ਪਰਮੇਸ਼ਰ ਦੇ ਰਾਜ ਨੂੰ ਦੇਣਾ ਹੋਏਗਾ। ਪਰਮੇਸ਼ਰ ਨੂੰ ਪਹਿਲਾ ਸਥਾਨ ਦੇਣਾ ਹੋਏਗਾ। ਪਹਿਲਾ ਸਥਾਨ ਅਸੀਂ ਕਿਸ ਤਰ੍ਹਾਂ ਦੇ ਸਕਦੇ ਹਾਂ? ਜਦੋਂ ਅਸੀਂ ਪ੍ਰਾਰਥਨਾ ਕਰਾਂਗੇ ਪੂਰੇ ਸੰਸਾਰ ਦੇ ਲਈ, ਜਿਸ ਤਰ੍ਹਾਂ ਅਸੀਂ ਪ੍ਰਭੂ ਦੀ ਪ੍ਰਾਰਥਨਾ 'ਚ ਕਹਿੰਦੇ ਹਾਂ, ਹੇ ਸਾਡੇ ਸਵਰਗੀ ਪਿਤਾ, ਤੂੰ ਜੋ ਅਸਮਾਨ ਤੇ ਹੈ, ਤੇਰਾ ਰਾਜ ਆਵੇ, ਤੇਰੀ ਮਰਜ਼ੀ ਪੂਰੀ ਹੋਵੇ। ਤੇ ਕਿਸ ਤਰ੍ਹਾਂ ਪਰਮੇਸ਼ਰ ਦਾ ਰਾਜ ਇਸ ਦੁਨੀਆ ਤੇ ਆਏਗਾ? ਜਦੋਂ ਹਰ ਇੱਕ ਜੀਭ ਅੰਗੀਕਾਰ ਕਰੇਗੀ ਤੇ ਹਰ ਇੱਕ ਘੁਟਨਾ ਟਿਕੇਗਾ। ਇਸ ਤਰ੍ਹਾਂ ਪਰਮੇਸ਼ਰ ਦਾ ਰਾਜ ਇਸ ਦੁਨੀਆ ਤੇ ਆਏਗਾ। ਤੇ ਜਦੋਂ ਅਸੀਂ ਪ੍ਰਾਰਥਨਾ ਕਰਦੇ ਹਾਂ, ਸਾਨੂੰ ਪ੍ਰਾਰਥਨਾ ਕਰਨੀ ਹੈ ਕਿ ਪਰਮੇਸ਼ਰ ਤੁਹਾਡਾ ਰਾਜ ਇਸ ਦੁਨੀਆ ਤੇ ਆਵੇ, ਪਰਮੇਸ਼ਰ ਤੁਸੀਂ ਇਸ ਦੁਨੀਆ ਤੇ ਰਾਜ ਕਰੋ।
ਕਿਉਂਕਿ ਜਿੰਨੇ ਵੀ ਮਨੁੱਖ ਹੈ, ਜਿੰਨੇ ਵੀ ਮਨੁੱਖ ਜਾਤੀ ਹੈ, ਪਰਮੇਸ਼ਰ ਦੇ ਦੁਆਰਾ ਬਣਾਈ ਗਈ ਹੈ। ਲੇਕਿਨ ਸ਼ੈਤਾਨ ਸਾਰਿਆਂ ਨੂੰ ਕੀ ਕਰ ਰਿਹਾ ਹੈ? ਫੁਸਲਾ ਰਿਹਾ ਹੈ। ਅਲੱਗ-ਅਲੱਗ ਸ਼ੈਤਾਨ ਹਰ ਇੱਕ ਨੂੰ ਅਲੱਗ-ਅਲੱਗ ਰਸਤੇ ਤੇ ਲੈ ਕੇ ਜਾ ਰਿਹਾ ਹੈ ਤੇ ਲੋਕ ਨਹੀਂ ਜਾਣ ਪਾ ਰਹੇ ਕਿ ਸੱਚਾ ਪਰਮੇਸ਼ਰ ਕੌਣ ਹੈ। ਤੇ ਇਸ ਲਈ ਜਦੋਂ ਅਸੀਂ ਪ੍ਰਾਰਥਨਾ ਕਰਨੀ ਹੈ, ਅਸੀਂ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਰਾਜ ਨੂੰ ਪ੍ਰਾਥਮਿਕਤਾ ਦੇਣੀ ਹੈ, ਪਹਿਲਾ ਸਥਾਨ ਦੇਣਾ ਹੈ। ਕਿਸ ਤਰ੍ਹਾਂ ਪਹਿਲਾ ਸਥਾਨ ਦੇਣਾ ਹੈ? ਕਿ ਅਸੀਂ ਪ੍ਰਾਰਥਨਾ ਕਰਨੀ ਕਿ ਪ੍ਰਭੂ ਤੁਹਾਡਾ ਰਾਜ ਆਵੇ, ਤੁਹਾਡੀ ਮਰਜ਼ੀ ਪੂਰੀ ਹੋਵੇ। ਤੇ ਜਦੋਂ ਪਰਮੇਸ਼ਰ ਦਾ ਰਾਜ ਇਸ ਦੁਨੀਆ ਤੇ ਆਏਗਾ, ਸਾਰੀਆਂ ਰੂਹਾਂ ਬਚਾਈਆਂ ਜਾਣਗੀਆਂ ਤੇ ਪਰਮੇਸ਼ਰ ਦਾ ਉਦੇਸ਼ ਪੂਰਾ ਹੋਵੇਗਾ। ਜਦੋਂ ਪ੍ਰਾਰਥਨਾ ਕਰਨੀ ਹੈ, ਅਸੀਂ ਇਹ ਪ੍ਰਾਰਥਨਾ ਨਹੀਂ ਕਰਨੀ, ਆਪਣੀ ਲੰਬੀ ਲਿਸਟ ਨਹੀਂ ਲੈ ਕੇ ਜਾਣੀ ਪਰਮੇਸ਼ਰ ਕੋਲ ਕਿ ਪਰਮੇਸ਼ਰ ਮੈਨੂੰ ਫੋਨ ਚਾਹੀਦਾ ਹੈ, ਪਰਮੇਸ਼ਰ ਮੇਰੀ ਆਹ ਜ਼ਰੂਰਤ ਹੈ, ਮੈਂ ਨਵਾਂ ਘਰ ਖਰੀਦਣਾ, ਮੈਂ ਜ਼ਮੀਨ ਖਰੀਦਣੀ, ਮੇਰੇ ਬੱਚਿਆਂ ਦੀ ਜ਼ਰੂਰਤ ਹੈ, ਅਸੀਂ ਲੋਨ ਲਿਆ ਹੈ, ਲੋਨ ਦੀਆਂ ਕਿਸ਼ਤਾਂ ਭਰਨੀਆਂ। ਇਹ ਸਾਰੀ ਸਾਡੀ ਲੰਬੀ ਲਿਸਟ ਹੈ। ਇਹ ਵੀ ਸਾਡੀਆਂ ਜ਼ਰੂਰਤਾਂ ਵੀ ਬਹੁਤ ਜ਼ਰੂਰੀ ਨੇ ਪਰਮੇਸ਼ਰ ਦੇ ਸਾਹਮਣੇ ਰੱਖਣਾ, ਪਰ ਸਭ ਤੋਂ ਪਹਿਲਾਂ ਪਰਮੇਸ਼ਰ ਦਾ ਰਾਜ, ਪਰਮੇਸ਼ਰ ਦੇ ਰਾਜ ਲਈ ਪ੍ਰਾਰਥਨਾ ਕਰਨੀ ਹੈ। ਤੇ ਦੂਸਰਾ ਹੈ, ਸਾਨੂੰ ਪ੍ਰਾਰਥਨਾ ਕਰਨੀ ਹੈ ਸਾਡੇ ਅਗੂਆਂ ਦੇ ਲਈ, ਸਾਡੇ ਜਿੰਨੇ ਵੀ ਨੇਤਾ ਨੇ, ਜਿੰਨੇ ਅਗੂਏ, ਜਿੰਨੇ ਨੇਤਾ ਸਾਡੇ ਭਾਰਤ ਦੇਸ਼ ਨੂੰ ਅਗਵਾਈ ਕਰ ਰਹੇ ਨੇ, ਪ੍ਰਾਰਥਨਾ ਕਰਨੀ ਕਿ ਸਾਡੇ ਜੋ ਅਗੂਏ ਨੇ ਉਹ ਚੰਗੇ ਅਗੂਏ ਹੋਣ, ਪ੍ਰਭੂ ਉਹਨਾਂ ਦੇ ਦੁਆਰਾ ਕੰਮ ਕਰੇ। ਜਿੰਨੇ ਵੀ ਅਧਿਕਾਰੀ ਦਿੱਤੇ ਗਏ ਨੇ, ਅਧਿਕਾਰੀਆਂ ਦੇ ਲਈ ਪ੍ਰਾਰਥਨਾ ਕਰਨੀ ਜੋ ਸਾਡੇ ਉੱਪਰ ਠਹਿਰਾਏ ਗਏ ਨੇ। ਫਿਰ ਤੀਸਰਾ ਹੈ ਕਿ ਅਸੀਂ ਪ੍ਰਾਰਥਨਾ ਕਰਨੀ ਹੈ ਗਰੀਬ ਲੋਕਾਂ ਦੇ ਲਈ, ਸਾਡੀ ਕਲੀਸਿਆ ਦੇ ਲਈ, ਸਾਡੇ Church ਦੇ ਲਈ, ਉਹਨਾਂ ਲੋਕਾਂ ਲਈ ਜੋ ਜਕੜੇ ਹੋਏ ਨੇ, ਬੰਧਨਾਂ ਦੇ ਵਿੱਚ ਜਕੜੇ ਹੋਏ ਨੇ, ਅੰਧਕਾਰ ਦੀਆਂ ਤਾਕਤਾਂ ਦੇ ਬੰਧਨਾਂ ਵਿੱਚ ਜਕੜੇ ਹੋਏ ਨੇ, ਸਾਨੂੰ ਉਹਨਾਂ ਦੇ ਲਈ ਪ੍ਰਾਰਥਨਾ ਕਰਨੀ ਹੈ। ਤੇ ਜਦੋਂ ਅਸੀਂ ਆਪਣੇ ਆਪ ਨੂੰ ਪਿੱਛੇ ਰੱਖ ਕੇ ਅਸੀਂ ਪਰਮੇਸ਼ਰ ਦੇ ਰਾਜ ਨੂੰ ਅੱਗੇ ਰੱਖਦੇ ਹਾਂ, ਪਰਮੇਸ਼ਰ ਦੇ ਰਾਜ ਲਈ ਪ੍ਰਾਰਥਨਾ ਕਰਦੇ ਹਾਂ, ਉਸ ਦੇ ਉਦੇਸ਼ ਲਈ ਪ੍ਰਾਰਥਨਾ ਕਰਦੇ ਹਾਂ, ਤੇ ਆਪਣੇ ਆਪ ਪਰਮੇਸ਼ਰ ਸਾਨੂੰ ਆਸ਼ੀਸ਼ ਦੇਵੇਗਾ। ਤੇ ਅੱਜ ਦੇ ਵਚਨ ਦੇ ਦੁਆਰਾ ਮੈਂ ਤੁਹਾਨੂੰ ਇਹੀ ਕਹਿਣਾ ਚਾਹਾਂਗੀ ਕਿ ਸਭ ਤੋਂ ਪਹਿਲਾਂ ਪਰਮੇਸ਼ਰ ਦੇ ਉਦੇਸ਼ ਲਈ ਪ੍ਰਾਰਥਨਾ ਕਰੋ, ਪਰਮੇਸ਼ਰ ਦੇ ਉਦੇਸ਼ ਨੂੰ ਪਹਿਲੀ ਪ੍ਰਾਥਮਿਕਤਾ ਦਿਓ। ਜਦੋਂ ਤੁਸੀਂ ਪ੍ਰਾਰਥਨਾ ਕਰਦੇ ਹੋ, ਪ੍ਰਭੂ ਨੂੰ ਧੰਨਵਾਦ ਦਿਓ। ਉਸ ਤੋਂ ਬਾਅਦ ਤੁਸੀਂ ਪ੍ਰਾਰਥਨਾ ਕਰੋ ਸਾਡੇ ਅਗੂਆਂ ਦੇ ਲਈ, ਸਾਡੇ ਦੇਸ਼ ਦੇ ਲਈ, ਪੂਰੇ ਸੰਸਾਰ ਦੇ ਲਈ ਕਿ ਪ੍ਰਭੂ ਤੁਹਾਡਾ ਰਾਜ ਇਸ ਦੁਨੀਆ ਤੇ ਆਵੇ, ਹਰ ਘੁਟਨਾ ਟਿਕੇ, ਹਰ ਜੀਭ ਅੰਗੀਕਾਰ ਕਰੇ। ਤੇ ਤੁਸੀਂ ਆਪਣੇ ਆਪ ਦੇਖੋਗੇ ਤੁਹਾਡੀਆਂ ਜ਼ਰੂਰਤਾਂ ਪੂਰੀਆਂ ਹੋਣਗੀਆਂ, ਆਪਣੇ ਆਪ ਤੁਹਾਡੇ ਜੀਵਨ ਦੇ ਵਿੱਚ ਚੰਗਾਈਆਂ ਹੋਣਗੀਆਂ, ਆਪਣੇ ਆਪ ਤੁਹਾਡੇ ਜੀਵਨ ਦੇ ਵਿੱਚ ਨਏ ਨਏ ਕੰਮ ਹੋਣਗੇ, ਤੁਹਾਡੇ ਬੰਦ ਰਸਤੇ ਖੁੱਲ੍ਹ ਜਾਣਗੇ। ਕਿਉਂਕਿ ਜਦੋਂ ਅਸੀਂ ਦੂਸਰਿਆਂ ਨੂੰ ਆਪਣੇ ਅੱਗੇ ਰੱਖਦੇ ਹਾਂ, ਦੂਸਰਿਆਂ ਦੇ ਲਈ ਪ੍ਰਾਰਥਨਾ ਕਰਦੇ ਹਾਂ, ਪ੍ਰਭੂ ਸਾਡੇ ਜੀਵਨ 'ਚ ਕੰਮ ਕਰਦਾ ਹੈ।
ਆਮੀਨ। ਤੇ ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਜ ਤੋਂ ਲੈ ਕੇ ਤੁਸੀਂ ਆਪਣੇ ਪ੍ਰਾਰਥਨਾ ਜੀਵਨ ਦੇ ਵਿੱਚ ਸਿਰਫ ਆਪਣੀ ਜ਼ਰੂਰਤਾਂ ਦੀ ਲੰਬੀ ਲਿਸਟ ਨਹੀਂ ਪ੍ਰਭੂ ਕੋਲ ਲੈ ਕੇ ਜਾਓਗੇ, ਲੇਕਿਨ ਤੁਸੀਂ ਦੂਸਰਿਆਂ ਦੇ ਲਈ ਪ੍ਰਾਰਥਨਾ ਕਰੋਗੇ, ਆਪਣੇ ਦੇਸ਼ ਦੇ ਲਈ, ਸੰਸਾਰ ਦੇ ਲਈ, ਆਪਣੇ ਆਗੂਆਂ ਦੇ ਲਈ, ਜ਼ਰੂਰਤਮੰਦਾਂ ਲਈ, ਗਰੀਬਾਂ ਲਈ ਤੇ ਅੰਧਕਾਰ 'ਚ ਜਕੜਿਆਂ ਦੇ ਲਈ। ਤੇ ਅੱਜ ਦੇ ਵਚਨ ਦੇ ਦੁਆਰਾ ਪ੍ਰਭੂ ਤੁਹਾਨੂੰ ਆਸ਼ੀਸ਼ ਦੇਣ। ਤੇ ਆਈਏ ਅਸੀਂ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਪ੍ਰਭੂ, ਧੰਨਵਾਦ ਕਰਦੀ ਹਾਂ ਤੁਹਾਡੇ ਵਚਨਾਂ ਦੇ ਲਈ। ਪਿਤਾ, ਮੈਂ ਪ੍ਰਾਰਥਨਾ ਕਰਦੀ ਜਿੰਨੇ ਜਣ ਸਾਨੂੰ ਦੇਖ ਰਹੇ ਨੇ ਤੇ ਜਿੰਨੇ ਜਣ ਬਾਅਦ ਵਿੱਚ ਦੇਖਣਗੇ, ਪਿਤਾ, ਸਾਨੂੰ ਐਸਾ ਬੋਝ ਦੇ ਪ੍ਰਭੂ ਕਿ ਅਸੀਂ ਦੂਜਿਆਂ ਦੇ ਲਈ ਪ੍ਰਾਰਥਨਾ ਕਰ ਸਕੀਏ, ਤੁਹਾਡੇ ਰਾਜ ਦੇ ਲਈ ਪ੍ਰਾਰਥਨਾ ਕਰ ਸਕੀਏ, ਤੁਹਾਡੇ ਉਦੇਸ਼ ਦੇ ਲਈ ਪ੍ਰਾਰਥਨਾ ਕਰ ਸਕੀਏ, ਤਾਂ ਜੋ ਤੁਹਾਡਾ ਰਾਜ ਇਸ ਪ੍ਰਿਥਵੀ ਤੇ ਹੋਵੇ। ਪ੍ਰਭੂ, ਤੁਹਾਡਾ ਧੰਨਵਾਦ ਕਰਦੀ ਹਾਂ। ਪਿਤਾ, ਪ੍ਰਤੇਕ ਪਰਿਵਾਰ ਨੂੰ ਆਸ਼ੀਸ਼ ਦਿਓ। ਜੇਕਰ ਪ੍ਰਭੂ ਅੱਜ ਕੋਈ ਵੀ ਦਰਦ ਦੇ ਵਿੱਚ ਹੈ, ਤਕਲੀਫ ਦੇ ਵਿੱਚ ਹੈ, ਬਿਮਾਰੀ ਦੇ ਵਿੱਚ ਹੈ, ਤੁਹਾਡਾ ਆਤਮਾ ਉਹਨਾਂ ਨੂੰ ਛੂਏ ਤੇ ਚੰਗਾ ਕਰੇ ਪ੍ਰਭੂ ਯੀਸ਼ੂ। ਤੁਹਾਡਾ ਧੰਨਵਾਦ ਕਰਦੀ ਹਾਂ। ਜੇਕਰ ਕਿਸੇ ਨੂੰ ਕੋਈ ਜ਼ਰੂਰਤ ਹੈ, ਦੀ ਜ਼ਰੂਰਤਾਂ ਤੁਹਾਡੇ ਸਵਰਗ ਭੰਡਾਰ ਤੋਂ ਪੂਰੀਆਂ ਕੀਤੀਆਂ ਜਾਣ ਪਿਤਾ। ਤੁਹਾਡਾ ਧੰਨਵਾਦ ਕਰਦੀ ਹਾਂ। ਪਿਤਾ, ਤੁਸੀਂ ਹਰ ਇੱਕ ਨੂੰ ਆਸ਼ੀਸ਼ ਕਰੋ, ਹਰ ਪਰਿਵਾਰ ਨੂੰ ਆਸ਼ੀਸ਼ ਕਰੋ ਪਿਤਾ। ਇਹ ਨਾਮ ਪਿਤਾ, ਤੁਹਾਡੇ ਨਾਮ ਦੇ ਵਿੱਚ ਇਹ ਪ੍ਰਾਰਥਨਾ ਮੰਗਦੇ ਹਾਂ, ਆਮੀਨ, ਆਮੀਨ। ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਤੇ ਪ੍ਰਭੂ ਤੁਹਾਨੂੰ ਆਸ਼ੀਸ਼ ਦੇ। ਜੇਕਰ ਤੁਸੀਂ ਇਸ ਵਚਨ ਦੇ ਦੁਆਰਾ ਆਸ਼ੀਸ਼ ਹੋਏ ਹੋ ਤਾਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜ਼ਰੂਰ ਇਸ ਨੂੰ ਸ਼ੇਅਰ ਕਰੋ ਤੇ ਸਾਨੂੰ ਕਮੈਂਟ ਦੇ ਦੁਆਰਾ ਜ਼ਰੂਰ ਦੱਸੋ ਕਿ ਪ੍ਰਭੂ ਨੇ ਤੁਹਾਡੇ ਨਾਲ ਕੀ ਗੱਲ ਕੀਤੀ ਹੈ। ਪ੍ਰਭੂ ਤੁਹਾਨੂੰ ਆਸ਼ੀਸ਼ ਦੇਣ।